ਦਾ ਮਕਸਦ ਹੈ?
ਜਿਹੜੀ ਤੁਸੀਂ ਕਹਿ ਰਹੇ ਹੋ ਜੀ ਦੇਸ਼ ਵਿਆਪੀ ਹੜਤਾਲ, ਉਹ ਇੱਕ ਅਲੱਗ ਮੁੱਦਾ ਹੈ ਜੀ। ਉਹ ਦੇਸ਼ ਦਾ ਮੁੱਦਾ, ਟ੍ਰੇਡ ਯੂਨੀਅਨਸ ਨੇ ਦਿੱਤਾ ਹੋਇਆ ਸੱਦਾ। ਪਰ ਅਸੀਂ ਜਿਹੜਾ ਇਹ ਪੰਜਾਬ ਰੋਡਵੇਜ਼ PRTC ਪਨਬੱਸ ਕੰਟਰੈਕਟ ਵਰਕਰ ਯੂਨੀਅਨ 2511 ਵੱਲੋਂ 9, 10, 11 ਜੁਲਾਈ 2025 ਦਾ ਹੜਤਾਲ ਦਾ ਜਿਹੜਾ ਸੱਦਾ ਦਿੱਤਾ ਸੀ, ਅਸੀਂ ਅੱਜ ਉਹ ਹੜਤਾਲ ਉਸੇ ਸੰਬੰਧ 'ਚ ਕੀਤੀ ਹੈ ਜੀ। ਔਰ ਮੇਨ ਮਕਸਦ ਜਿਹੜਾ ਸਾਡਾ ਹੈਗਾ ਜੀ, ਕੱਚੇ ਕਾਮਿਆਂ ਨੂੰ ਪੱਕਾ ਕਰਨ ਵਾਸਤੇ ਜਿਹੜੀਆਂ ਕਮੇਟੀਆਂ ਇਹਨਾਂ ਨੇ ਬਣਾਈਆਂ ਸੀ, ਉਹਦੇ ਵਿੱਚ ਕੋਈ ਵੀ ਸਾਨੂੰ ਇਹਨਾਂ ਨੇ ਅਜੇ ਤੱਕ ਪ੍ਰੋਸੀਡਿੰਗ ਦੀ ਕਾਪੀ ਲਾ ਲਓ ਜਾਂ ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਪਤਾ ਲੱਗਾ ਵੀ ਜਿਹੜੀ ਇਹਨਾਂ ਨੇ ਕੋਈ ਪਾਲਿਸੀ ਬਣਾਈ ਆ, ਉਹ ਵਾਪਸ ਆ ਗਈ ਹੈ, ਪਰਸੋਨਲ ਵਿਭਾਗ ਨੇ ਨਾਮਨਜ਼ੂਰ ਕਰਤੀ ਹੈ, ਜਿਹਦੇ ਕਰਕੇ ਸਭ ਵਰਕਰਾਂ 'ਚ ਰੋਸ ਹੈ। ਤੇ ਉਹਦੇ ਵਿੱਚ ਅਸੀਂ ਜੀ 9, 10, 11, 3 ਦਿਨ ਦੀ ਹੜਤਾਲ ਕੀਤੀ ਹੈ ਔਰ 10 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਦਾ ਘਿਰਾਓ ਕਰਾਂਗੇ।
ਅੱਜ ਪੂਰੀ ਤਰ੍ਹਾਂ ਬੱਸਾਂ ਬੰਦ ਨੇ, ਸਟ੍ਰਾਈਕ ਹੈ ਪੂਰੀ?
ਸੰਪੂਰਨ ਹੜਤਾਲ ਆ ਜੀ। 27 ਡਿਪੂ ਨੇ ਜੀ, 18 ਡਿਪੂ ਸਾਡੇ ਪਨਬੱਸ ਦੇ ਤੇ 9 ਡਿਪੂ ਜਿਹੜੇ ਸਾਡੇ ਉਹ ਹੈਗੇ PRTC ਦੇ। ਉਹ ਜੁਆਇੰਟ ਸਾਰੇ ਅਸੀਂ ਇੱਕੋ ਹੀ ਸਾਡੀ ਕਮੇਟੀ ਹੈ ਤੇ 27 ਦੇ 27 ਡਿਪੂ ਜਿਹੜੇ ਪੰਜਾਬ ਦੇ ਵਿੱਚ ਆ, ਸਾਰੇ ਆਲ ਓਵਰ ਪੰਜਾਬ ਰੋਡਵੇਜ਼ ਦੀਆਂ ਤੇ PRTC ਦੀਆਂ ਬੱਸਾਂ ਬੰਦ ਨੇ।
ਸਰਦਾਰ ਸਿੰਘ, ਔਰ ਇਸ ਹੜਤਾਲ ਕਿੰਨੇ ਦਿਨ ਦੀ ਹੜਤਾਲ ਹੈ?
ਪਹਿਲਾਂ ਤਾਂ ਮੈਂ ਪੰਜਾਬ ਰੋਡਵੇਜ਼ ਪਨਬੱਸ PRTC ਤੋਂ ਸੂਬਾ ਸਲਾਹਕਾਰ ਬਲਜੀਤ ਸਿੰਘ ਗਿੱਲ। ਅੱਜ ਜਿਹੜੀ ਹੜਤਾਲ ਆ ਸਾਡੇ ਪੰਜਾਬ ਦੇ 27 ਡਿਪੂਆਂ 'ਚ ਆ। ਔਰ ਬਾਰ-ਬਾਰ ਮੁੱਖ ਮੰਤਰੀ ਮੀਟਿੰਗ ਕਰਕੇ ਇੱਕ ਮਹੀਨੇ ਦਾ ਟਾਈਮ ਦਿੰਦੇ ਆ ਔਰ ਅੱਜ 2-3 ਮਹੀਨੇ ਬੀਤ ਗਏ ਆ, ਪਰ ਅੱਜ ਤੱਕ ਕੋਈ ਉਹਨਾਂ ਨੇ ਕਮੇਟੀ ਵੀ ਬਣਾਈ ਸੀ, ਉਹ ਕਮੇਟੀ ਦੇ ਵਿੱਚ ਵੀ ਕੋਈ ਫੈਸਲਾ ਨਹੀਂ ਦਿੱਤਾ। ਇਹ ਰੋਸ ਵਜੋਂ ਇਹ ਹੜਤਾਲ ਆ ਪੂਰੇ ਪੰਜਾਬ ਦੀ। ਤੇ 3 ਤਰੀਕ ਨੂੰ ਸਾਡੀ ਅੱਜ ਮੀਟਿੰਗ ਆ ਟਰਾਂਸਪੋਰਟ ਮੰਤਰੀ ਨਾਲ ਔਰ ਕੈਬਨਿਟ ਮੰਤਰੀ ਨਾਲ। ਜੇ ਕੋਈ ਇਹਦਾ ਸਿੱਟਾ ਨਾ ਨਿਕਲਿਆ, ਜੇ ਨਾ ਇਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ, ਫਿਰ ਅਸੀਂ ਪੂਰੇ ਪੰਜਾਬ ਦੀ ਹੜਤਾਲ ਕਰਕੇ ਤੇ ਕੱਲ੍ਹ ਜਿਹੜਾ ਵਾ ਆਪਾਂ ਮੁੱਖ ਮੰਤਰੀ ਦੇ ਰੋਸ ਵਜੋਂ ਉਹਨਾਂ ਨੂੰ ਪੁੱਛਾਂਗੇ, ਸਵਾਲ ਪੁੱਛਾਂਗੇ ਜਾ ਕੇ ਉਹਦੇ ਘਰ ਦੇ ਅਗਾੜੀ ਕਿ ਸਾਡਾ ਜਿਹੜੇ ਕਿਉਂ ਬਾਰ-ਬਾਰ ਮੀਟਿੰਗ ਕਰਕੇ ਤੇ ਸਾਨੂੰ ਕਿਉਂ ਸਾਡੀ ਮੰਗਾਂ ਨਹੀਂ ਮੰਨ ਰਹੇ।